ਪੰਜਾਬ ਭਰ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਉਣ ਲਈ ਤੇ ਖੇਡਾਂ ਪ੍ਰਤੀ ਜਾਗਰੂਕ ਕਰਨ ਲਈ ਪੰਜਾਬ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ, ਖੇਡਾਂ ਵਤਨ ਪੰਜਾਬ ਦੀ, ਜਿਸ ਦੇ ਤਹਿਤ 5 ਰੋਜ਼ਾ ਖੇਡ ਮੇਲਾ ਮੋਹਾਲੀ ਦੇ 6 ਫੇਜ਼ ਵਿਖੇ ਸ਼ੁਰੂ ਹੋ ਚੁੱਕਿਆ ਹੈ, ਜਿਸ ਸ਼ੂਟਿੰਗ ਰੇਂਜ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ, ਜਿਨ੍ਹਾਂ ਦਾ ਉਦਘਾਟਨ ਪੰਜਾਬ ਦੀ ਸਾਬਕਾ ਮੰਤਰੀ ਬੀਬਾ ਅਨਮੋਲ ਗਗਨ ਮਾਨ ਵੱਲੋਂ ਕੀਤਾ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਸੂਬੇ ਦੇ ਵੱਖ-ਵੱਖ ਭਾਗਾਂ ਤੋਂ ਆਏ ਖਿਡਾਰੀ ਕੀ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ। ਪੰਜਾਬੀ ਸਟੇਸ਼ਨ ਲਈ ਮੈਂ ਹਰੀਸ਼ ਬਠਲਾ, ਮੋਹਾਲੀ, ਪੰਜਾਬ।
ਆਰਗੇਨਾਈਜ਼ ਕੀਤਾ ਹੋਇਆ। ਸਾਰਿਆਂ ਨੂੰ ਮੈਂ ਅੱਜ ਦੇ ਦਿਨ ਦੀਆਂ ਖੇਡਾਂ ਵਤਨ ਪੰਜਾਬ ਦੀਆਂ, ਜਿਹੜਾ ਸੀਜ਼ਨ 3 ਚੱਲਦਾ ਪਿਆ, ਉਹਦੀਆਂ ਮੁਬਾਰਕਾਂ ਦਿੰਦੀ ਹਾਂ। ਜਿੰਨੇ ਜਿਹੜੇ ਨੌਜਵਾਨ ਬੱਚੇ ਇਹਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ, ਉਹਨਾਂ ਦੇ ਪੇਰੈਂਟਸ ਜਿਹੜੇ ਹੌਸਲਾ ਅਫਜ਼ਾਈ ਕਰਨ ਲਈ ਬੱਚਿਆਂ ਦੇ ਨਾਲ ਆਏ ਹੋਏ ਨੇ, ਬਹੁਤ ਬਹੁਤ ਸਾਰਿਆਂ ਨੂੰ ਵਧਾਈਆਂ। ਸ਼ੂਟਿੰਗ ਇੱਕ ਬੜੀ ਸ਼ਾਨਦਾਰ ਗੇਮ ਹੈ, ਜਿੱਥੇ ਬੱਚਾ ਇਹਦੇ ਨਾਲ ਆਪਣਾ ਫੋਕਸ, ਕੰਸੰਟਰੇਸ਼ਨ ਵਧਾਉਂਦਾ ਹੈ। ਇੱਕ ਜਗ੍ਹਾ ਉੱਤੇ ਉਹਨੇ ਲਗਾਤਾਰ ਫੋਕਸ ਰੱਖਣਾ ਹੈ। ਇਹ ਤੁਹਾਡੇ ਦਿਮਾਗ ਦੇ ਉਹ ਹਿੱਸਿਆਂ ਨੂੰ ਐਕਟੀਵੇਟ ਕਰਦਾ ਹੈ ਸ਼ੂਟਿੰਗ, ਜਿਹੜਾ ਆਮ ਇਨਸਾਨ ਦੀਆਂ ਨਾਰਮਲ ਜ਼ਿੰਦਗੀ ਦੇ ਵਿੱਚ ਨਹੀਂ ਹੁੰਦੀ। ਸ਼ੂਟਿੰਗ ਧਿਆਨ ਲਾਉਣਾ ਜਿਹਨੂੰ ਕਹਿੰਦੇ ਮੈਡੀਟੇਸ਼ਨ, ਉਹਦੇ ਵਰਗੀ ਹੁੰਦੀ ਹੈ, ਕਿਉਂਕਿ ਤੁਸੀਂ ਲੰਬਾ ਸਮਾਂ ਇੱਕੋ ਚੀਜ਼ ਉੱਪਰ ਧਿਆਨ ਰੱਖਦੇ ਹੋ ਤੇ ਜਿਹੜਾ ਚੰਗੇ ਆ ਨਿਸ਼ਾਨੇਬਾਜ਼ ਬਣ ਜਾਂਦਾ ਹੈ, ਲਗਾਤਾਰ ਇੱਕ ਚੀਜ਼ ਤੇ ਫੋਕਸ ਰੱਖਦਾ ਹੈ, ਉਹ ਸਿਰਫ ਇੱਕ ਨਿਸ਼ਾਨੇਬਾਜ਼ ਨਹੀਂ ਬਣਦਾ, ਉਹ ਜ਼ਿੰਦਗੀ 'ਚ ਹਰ ਜਗ੍ਹਾ ਨਿਸ਼ਾਨਾ ਪੱਕਾ ਲਾਉਂਦਾ। ਫਿਰ ਉਹਦਾ ਜਿਹੜਾ ਜ਼ਿੰਦਗੀ 'ਚ ਫੋਕਸ ਆ, ਬਾਕੀ ਚੀਜ਼ਾਂ ਤੇ ਵੀ ਅੱਗੇ ਜਾਣ ਦਾ ਫੋਕਸ ਹੈ, ਉਹ ਬਹੁਤ ਵੱਧ ਹੈ। ਮੈਂ ਹੁਣੇ ਗੱਲ ਕਰ ਰਹੀ ਸੀ ਕਿ ਮੈਂ ਬਹੁਤ ਟਾਈਮ ਦੀ ਸੋਚ ਰਹੀ ਵੀ ਮੈਂ ਸ਼ੂਟਿੰਗ ਸਿੱਖਣੀ ਹੈ, ਤਾਂ ਕਿ ਜਿਹੜਾ ਸਾਡਾ ਵੀ ਕੰਮ ਹੈ, ਬਹੁਤ ਉਲਝਣ ਵਾਲਾ ਹੁੰਦਾ ਸਿਆਸਤਦਾਨਾਂ ਦਾ। ਤੇ ਜੇ ਤੁਸੀਂ ਇੱਕ ਜਗ੍ਹਾ ਤੇ ਫੋਕਸ ਲਾਉਣਾ ਸਿੱਖਦੇ ਹੋ ਤੇ ਤੁਸੀਂ ਕੰਮ ਨੂੰ ਬਹੁਤ ਫੋਕਸ ਨਾਲ ਕਰ ਸਕਦੇ ਹੋ। ਸੋ ਮੈਂ ਪੇਰੈਂਟਸ ਨੂੰ ਵਧਾਈ ਦਿੰਦੀ ਹਾਂ ਕਿ ਤੁਸੀਂ ਬੜੇ ਵਧੀਆ ਕੰਮ 'ਚ ਪਾਇਆ ਹੋਇਆ ਹੈ। ਅੱਜ ਇਹਨਾਂ ਲਈ ਇੱਕ ਗੇਮ ਆ, ਪਰ ਇਹ ਜ਼ਿੰਦਗੀ 'ਚ ਜਦੋਂ ਤੱਕ ਆਪਣਾ ਜੀਵਨ ਇਹਨਾਂ ਨੇ ਜਿਉਣਾ ਹੈ, ਇਹਨਾਂ ਨੂੰ ਲੰਬੇ ਸਮੇਂ 'ਚ ਇਸ ਸ਼ੂਟਿੰਗ ਨੇ ਆਪਣੀ ਜ਼ਿੰਦਗੀ ਦੇ ਬਹੁਤ ਸਾਰੇ ਚੈਲੰਜਸ ਆਉਣਗੇ ਜਿਹੜੇ ਜ਼ਿੰਦਗੀ 'ਚ ਉਹਦੇ ਸਾਹਮਣਾ ਕਰਨ 'ਚ ਇਹ ਬੱਚੇ ਬੜੇ ਤੇਜ਼ ਹੋਣੇ। ਸੋ ਬੜੀ ਅੱਛੀ ਗੱਲ ਹੈ। ਤੇ ਮੈਂ ਜਲਦੀ ਇੱਥੇ ਵੀਕਐਂਡ ਉੱਤੇ ਮੈਂ ਤੇ ਆਪ ਇੱਕ ਦਿਨ ਜ਼ਰੂਰ ਕੱਢ ਕੇ ਜਿਹੜਾ ਇਹ ਸ਼ੂਟਿੰਗ ਸਿੱਖਣ ਆਇਆ ਕਰਨਾ। ਇਹ ਬ੍ਰੇਨ ਦੀਆਂ ਅਬਿਲਿਟੀਜ਼ ਨੂੰ, ਤੁਹਾਡਾ ਜਿਹੜਾ ਨਿਊਰੋਨਸ ਨੇ ਬਾਕੀ ਬ੍ਰੇਨ ਦੇ, ਉਹਨਾਂ ਨੂੰ ਐਕਟੀਵੇਟ ਕਰਦਾ ਜੀ। ਸੋ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਲਗਾਤਾਰ ਜਿਹੜਾ ਇਹ ਖੇਡਾਂ ਵਤਨ ਪੰਜਾਬ ਦੀਆਂ, ਇੱਕ ਪੰਜਾਬ ਸਰਕਾਰ ਪੰਜਾਬ 'ਚ ਖੇਡਾਂ ਨੂੰ ਮੁੜ ਸੁਰਜੀਤ ਕਰਨ ਵਿੱਚ ਕਾਮਯਾਬ ਹੋਈ ਹੈ ਜੀ। ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਆਪਾਂ ਕਹੀਏ ਕਿ ਇਹਦੇ 'ਚ ਜਿਸ ਤਰੀਕੇ ਨਵੇਂ ਖਿਡਾਰੀ ਹਰ ਘਰ ਦੇ ਵਿੱਚ ਖੇਡਾਂ 'ਚ ਰੁਚੀ ਲੈ ਰਹੇ ਨੇ ਨੌਜਵਾਨ, ਜਿੱਥੇ ਉਹਨਾਂ ਨੇ ਆਪਣੇ ਆਪ ਨਸ਼ਿਆਂ ਤੋਂ ਪਾਸੇ ਹੋ ਜਾਣਾ ਹੈ, ਉੱਥੇ ਹੀ ਇੱਕ ਸਿਹਤਮੰਦ ਪਨੀਰੀ, ਸਿਹਤਮੰਦ ਨੌਜਵਾਨ ਕਿਸੇ ਵੀ ਸੂਬੇ ਲਈ, ਜਿਸ ਸੂਬੇ 'ਚ ਸਿਹਤਮੰਦ ਤੇ ਜਾਗਰੂਕ ਨੌਜਵਾਨ ਹੋਣ, ਉਹ ਸੂਬਾ ਬਹੁਤ ਅੱਗੇ ਜਾਂਦਾ ਹੈ। ਤੇ ਕਰੋੜਾਂ ਰੁਪਏ ਦੇ ਇਨਾਮ ਓਲੰਪੀਅਨਸ ਲਈ ਰੱਖੇ ਗਏ ਨੇ, ਨੈਸ਼ਨਲ ਖੇਡਣ ਵਾਲਿਆਂ ਲਈ ਇਨਾਮ ਰੱਖੇ ਗਏ ਨੇ, ਨੌਕਰੀਆਂ ਰੱਖੀਆਂ ਗਈਆਂ ਨੇ। ਤੇ ਅੱਜ ਇੱਥੇ ਮੋਹਾਲੀ 'ਚ ਜਿਹੜਾ ਸ਼ੂਟਿੰਗ ਦੇ ਮੁਕਾਬਲੇ ਹੋਣੇ ਨੇ ਪੰਜਾਬ ਭਰ ਦੇ ਵਿੱਚ, ਤੇ ਬੜੇ ਵਧੀਆ ਤਰੀਕੇ ਨਾਲ ਪੂਰੇ ਪੰਜਾਬ ਦੇ ਖਿਡਾਰੀਆਂ ਨੇ ਇੱਥੇ ਹਿੱਸਾ ਲਿਆ ਹੈ। ਜ਼ਿਲ੍ਹਾ ਪ੍ਰਸ਼ਾਸਨ ਨੇ ਬਹੁਤ ਅੱਛੇ ਤਰੀਕੇ ਨਾਲ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ। ਪੰਜਾਬ ਸਰਕਾਰ ਦਾ ਇੱਕ ਇਹ ਬਿਹਤਰੀਨ ਉਪਰਾਲਾ ਹੈ ਖੇਡਾਂ ਨੂੰ ਅੱਗੇ ਲੈ ਕੇ ਜਾਣ ਦਾ। ਮੇਰੇ ਖਿਆਲ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦੌਰਾਨ ਖੇਡਾਂ ਦੇ ਵਿੱਚ ਜਿਹੜਾ ਨਿਘਾਰ ਆਇਆ, ਇਹ ਤੋਂ ਕੋਈ ਵੀ ਮੁਨੱਕਰ ਨਹੀਂ ਹੋ ਸਕਦਾ। ਜਿਸ ਤਰੀਕੇ ਖਿਡਾਰੀ ਅੱਗੇ ਵਧ ਰਹੇ ਨੇ, ਜਿਸ ਤਰੀਕੇ ਹਰ ਘਰ ਦੇ ਵਿੱਚ ਖਿਡਾਰੀ ਪੈਦਾ ਹੋ ਰਿਹਾ ਹੈ, ਇਨਾਮ ਦਿੱਤੇ ਜਾ ਰਹੇ ਨੇ ਤੇ ਖਿਡਾਰੀਆਂ ਨੂੰ ਸਰਕਾਰ ਇੱਜ਼ਤ ਬਖਸ਼ ਰਹੀ ਹੈ। ਪੰਜਾਬ 'ਚ ਇੱਕ ਦੁਬਾਰਾ ਜਿਹੜਾ ਦੌਰ ਆ ਉਹ ਖੇਡਾਂ ਦਾ ਆਮ ਆਦਮੀ ਪਾਰਟੀ ਦੀ ਸਰਕਾਰ ਪੈਦਾ ਕਰਨ ਦੇ ਵਿੱਚ ਕਾਮਯਾਬ ਹੋਈ ਹੈ। ਤੇ ਮੈਂ ਬਹੁਤ ਬਹੁਤ ਸਾਰੇ ਜਿਨ੍ਹਾਂ ਖਿਡਾਰੀਆਂ ਨੇ ਹਿੱਸਾ ਲਿਆ ਹੈ, ਉਹਨਾਂ ਨੂੰ ਮੁਬਾਰਕਾਂ ਦਿੰਦੀ ਹਾਂ। ਤੇ ਪਰਮਾਤਮਾ ਹੋਰ ਜਿਹੜਾ ਸਰਕਾਰ ਨੂੰ ਵੀ ਹੋਰ ਬਲ ਬਖਸ਼ੇ ਕਿ ਅਸੀਂ ਵੱਧ ਤੋਂ ਵੱਧ ਪੰਜਾਬ 'ਚ, ਪੁਰਾਣੇ ਜਿਵੇਂ ਸਮਿਆਂ ਦੇ ਵਿੱਚ ਪੰਜਾਬ ਆਪਣੇ ਖਿਡਾਰੀਆਂ ਨਾਲ, ਪਹਿਲਵਾਨਾਂ ਦੇ ਨਾਲ, ਓਲੰਪੀਅਨਸ ਦੇ ਨਾਲ ਜਾਣਾ ਜਾਂਦਾ ਸੀ, ਆਉਣ ਵਾਲੇ ਸਮੇਂ 'ਚ ਅਸੀਂ ਪੰਜਾਬ 'ਚੋਂ ਵੱਧ ਤੋਂ ਵੱਧ ਜਿਹੜੇ ਖਿਡਾਰੀ ਪੂਰੇ ਦੇਸ਼ ਭਰ ਦੇ ਵਿੱਚ ਦੇਈਏ ਤੇ ਉਹ ਨਾਮ ਰੋਸ਼ਨ ਕਰਨ।
ਮੈਮ।
ਨਾਮ ਰਿਤੂ ਹੈ, ਮੈਂ ਦੀਨਾਨਗਰ ਤੋਂ ਆਈ ਹਾਂ। ਵਾਰੀਅਰ ਸ਼ੂਟਿੰਗ ਅਕੈਡਮੀ ਮੁਕੇਰੀਆਂ 'ਚ ਮੈਂ ਪ੍ਰੈਕਟਿਸ ਕਰਨ ਜਾਂਦੀ ਹਾਂ। ਵਧੀਆ ਲੱਗ ਰਿਹਾ ਹੈ ਇਸ ਗੇਮ 'ਚ। ਜਦੋਂ ਅਸੀਂ ਆਏ ਸੀ, ਮੈਂ ਖੇਡ ਮੇਲਾ ਵਤਨ ਪੰਜਾਬ ਦੇ ਵਿੱਚ ਪਾਰਟੀਸਪੇਟ ਕੀਤਾ ਹੈ, ਚੰਡੀਗੜ੍ਹ 'ਚ ਮੋਹਾਲੀ 'ਚ ਆਏ ਆ। ਹਾਂਜੀ, ਪਹਿਲਾਂ ਡਿਸਟ੍ਰਿਕਟ ਇਹਦਾ ਹੋਇਆ ਸੀਗਾ ਗੁਰਦਾਸਪੁਰ, ਹਰਚੋਵਾਲ ਹੋਇਆ ਸੀਗਾ। ਹੁਣ ਇਹਦਾ ਸਟੇਟ ਲਈ ਮੇਰੀ ਸਿਲੈਕਸ਼ਨ ਹੋਈ ਸੀਗੀ, ਹੁਣ ਆਈ ਹਾਂ ਸ਼ੂਟਿੰਗ ਗੇਮ ਲਈ, 10 ਮੀਟਰ ਏਅਰ ਪਿਸਟਲ।
ਕਿਹੜੀ ਹੈ? ਕਿਵੇਂ ਲੱਗ ਰਿਹਾ ਫੈਸਿਲਿਟੀ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਲੱਗ ਰਿਹਾ ਆ। ਹਾਂਜੀ, ਅੱਛਾ ਲੱਗ ਰਿਹਾ ਆ। ਜੋ ਸਟਾਰਟਿੰਗ ਕੀਤੀ ਸੀ, ਵਧੀਆ ਲੱਗਿਆ ਸੀ। ਟੀਚਰਸ ਨੇ, ਕੋਚਿਸ ਨੇ ਵਧੀਆ ਦਿੱਤਾ ਸੀ, ਵਧੀਆ ਲੱਗ ਰਿਹਾ ਇੱਥੇ ਆਣ ਕੇ ਵੀ।
ਅਰੇਂਜਮੈਂਟਸ?
ਬਹੁਤ ਵਧੀਆ ਆ।
ਅੱਗੋਂ ਕੀ ਬਣਨਾ?
ਰਹਿਣ ਸਹਿਣ ਦਾ ਸਾਰਾ ਕੁਝ ਵਧੀਆ ਆ। ਉੱਥੇ ਜਿੱਤਾਂਗੇ, ਸਾਨੂੰ ਪ੍ਰਾਈਜ਼ ਵੀ ਮਿਲਣੇ ਆ, ਪੈਸੇ ਵੀ ਮਿਲਣਗੇ, ਵਧੀਆ ਲੱਗ ਰਿਹਾ ਹੈ।
ਅੱਗੋਂ ਕੀ ਫਿਊਚਰ ਹੈ?
ਅੱਗੋਂ ਗੇਮ ਕਰਨੀ ਹੈ, ਨੈਸ਼ਨਲ ਓਲੰਪਿਕ ਤੱਕ ਪੁੱਜਣਾ ਆ, ਕੋਸ਼ਿਸ਼ ਹੈਗੀ ਆ। ਹਾਂਜੀ, ਸੁਪਨਾ ਹੈ ਕਿ ਉੱਥੋਂ ਤੱਕ ਪੁੱਜਣ ਦਾ।
ਆਈਡਲ ਕੌਣ ਤੁਹਾਡਾ?
ਹਾਂਜੀ?
ਆਈਡਲ ਕੌਣ ਹੈ, ਕਿਹਨੂੰ ਮੰਨਦੇ ਹੋ?
ਮਨਦੀਪ ਮਨੂ ਭਾਕਰ ਆ।
ਮਨੂ
ਹਾਂਜੀ।
ਖੁਸ਼?
ਹਾਂਜੀ।
ਮੈਂ ਰੁਪੇਸ਼ ਕੁਮਾਰ ਬੇਗੜਾ ਜੀ, ਡਿਸਟ੍ਰਿਕਟ ਸਪੋਰਟਸ ਅਫਸਰ ਮੋਹਾਲੀ। ਅਸੀਂ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ 3 ਕਰਾ ਰਹੇ ਹਾਂ ਜੀ ਮੋਹਾਲੀ ਵਿਖੇ, ਤੇ ਸਾਡੇ ਮੁੱਖ ਮੰਤਰੀ ਸਾਹਿਬ ਦੀ ਰਹਿਨੁਮਾਈ ਅੰਡਰ ਤਾਂ ਸਾਡੇ ਡੀਸੀ ਮੈਮ ਆਸ਼ਿਕਾ ਜਾਨ ਜੀ, ਆਈਏਐਸ ਅਫਸਰ, ਜੋ ਕਿ ਉਹਨਾਂ ਦੀ ਰਹਿਨੁਮਾਈ, ਏਡੀਸੀ ਮੈਮ ਸੋਨਮ ਚੌਧਰੀ ਦੀ ਨਿਗਰਾਨੀ ਹੇਠ। ਤਾਂ ਇਹ ਇੱਥੇ ਅਸੀਂ ਸ਼ੂਟਿੰਗ ਸਟੇਟ ਲੈਵਲ ਦੀ ਕਰਾ ਰਹੇ ਜੀ, ਜੋ ਕਿ ਅੰਡਰ 14 ਤੋਂ ਲੈ ਕੇ 70 ਸਾਲ ਦੀ ਉਮਰ ਤੱਕ ਦੇ ਸਾਰੇ ਬੱਚੇ ਪਾਰਟੀਸਪੇਟ, ਬਜ਼ੁਰਗ ਤੱਕ ਵੀ ਕਰ ਸਕਦੇ ਨੇ। ਤਾਂ ਇੱਥੇ ਡੇਲੀ ਦੇ 300 ਬੱਚਾ ਆ ਰਿਹਾ ਜੀ।
ਮੁੰਡੇ ਕੁੜੀਆਂ?
ਤਾਂ ਮੁੰਡੇ ਕੁੜੀਆਂ ਦੋਨੇ ਜੀ।
ਇਸ ਤੋਂ ਜਿਹੜਾ ਫਸਟ, ਸੈਕਿੰਡ, ਥਰਡ ਹੈ ਜੀ, ਇਹਨਾਂ ਨੂੰ ਅਸੀਂ ਕੈਸ਼ ਪ੍ਰਾਈਜ਼ ਵੀ ਦੇ ਰਹੇ ਹਾਂ ਜੀ। ਜਿਹੜਾ ਫਸਟ ਹੈ ਉਹਨੂੰ 10,000 ਰੁਪਏ ਜੀ, ਸੈਕਿੰਡ ਨੂੰ 7000 ਰੁਪਏ ਔਰ ਥਰਡ ਨੂੰ 5000 ਰੁਪਏ। ਇਹ ਸਾਡੀ ਪੰਜਾਬ ਸਰਕਾਰ ਦੀ ਬੜਾ ਵਧੀਆ ਉਪਰਾਲਾ ਹੈ ਜੀ।
ਅਰੇਂਜਮੈਂਟ?
ਤਾਂ ਅਰੇਂਜਮੈਂਟ ਸਾਡਾ ਇਹ ਜੀ, ਬੱਚਿਆਂ ਲਈ ਰਹਿਣ ਲਈ ਹੈ ਜੀ, ਆਫੀਸ਼ੀਅਲੀ ਬਹੁਤ ਵਧੀਆ ਇੱਥੇ ਰਹਿਣ ਨੂੰ ਅਸੀਂ ਹੋਟਲ ਕੀਤੇ ਹੋਏ ਜੀ। ਹਾਂਜੀ।
ਫ੍ਰੀ?
ਇੱਥੇ ਫ੍ਰੀ ਆਫ ਕੋਸਟ ਹੈ ਸਾਰਾ ਜੀ। ਹਾਂਜੀ ਹਾਂ, ਤਾਂ ਫੂਡ ਇਹਨਾਂ ਨੂੰ ਅਸੀਂ ਦੇ ਰਹੇ ਹਾਂ, ਡੇਲੀ ਦੇ ਬ੍ਰੇਕਫਾਸਟ ਦੇ ਰਹੇ ਹਾਂ, ਲੰਚ ਦੇ ਰਹੇ ਹਾਂ ਔਰ ਡਿਨਰ ਦੇ ਰਹੇ ਹਾਂ ਜੀ।
ਮੈਂ ਵਰਨ ਵਡੇਰਾ ਲੁਧਿਆਣੇ ਤੋਂ ਆਇਆ ਤੇ ਕੋਚ ਮੇਰੇ ਗੁਰਜੀਤ ਸਰ ਨੇ ਤੇ ਪ੍ਰਿਆ ਮੈਮ ਨੇ। ਸ਼ੂਟਿੰਗ ਕਰਦਾ ਦੋ ਇਵੈਂਟ ਨੇ, 25 ਮੀਟਰ ਤੇ 10 ਮੀਟਰ, 10 ਮੀਟਰ ਏਅਰ ਪਿਸਟਲ ਤੇ 25 ਮੀਟਰ .22 ਪਿਸਟਲ। ਇੱਥੇ ਹੁਣੀ ਖੇਡਾਂ ਵਤਨ ਪੰਜਾਬ ਦੀਆਂ ਸਟੇਟ ਕੰਪੀਟੀਸ਼ਨ ਆ ਮੋਹਾਲੀ 'ਚ ਤੇ ਇੱਥੇ ਆਏ ਆ, ਅੰਡਰ 17 ਕੈਟਾਗਰੀ ਆ। ਤੇ ਮੇਰੇ ਆਈਡਲ ਨੇ ਤਾਂ ਮੇਰੇ ਕੋਚ ਸਰ ਹੀ ਨੇ, ਹੋਰ ਤਾਂ ਕੀ।
ਕਿਵੇਂ ਲੱਗ ਰਿਹਾ ਇਵੈਂਟ?
ਇੱਥੇ ਮਾਹੌਲ ਤਾਂ ਬਹੁਤ ਵਧੀਆ, ਪਹਿਲਾਂ ਨਾਲੋਂ ਵੀ। ਪਹਿਲਾਂ ਜਿਵੇਂ ਅੰਡਰ ਕੰਸਟਰਕਸ਼ਨ ਸੀਗੀ ਰੇਂਜ, ਕਾਫੀ ਜ਼ਿਆਦਾ ਡਿਵਲਪਮੈਂਟ ਹੋਈ ਆ ਇੱਥੇ ਤੇ ਬਹੁਤ ਵਧੀਆ ਲੱਗਦਾ।
ਵਰਲਡ ਲੈਵਲ ਤੇ?
ਹਾਂਜੀ, ਤੇ ਇੱਕ ਵਧੀਆ ਐਟਮੋਸਫੇਅਰ ਮਿਲ ਜਾਂਦਾ ਇੱਥੇ, ਪ੍ਰੈਕਟਿਸ ਲਈ ਵੀ ਵਧੀਆ ਰੇਂਜ ਤੇ ਠੀਕ ਆ ਇੱਥੇ, ਬੈਸਟ।
ਅੱਗੋਂ ਕੀ ਬਣਨਾ?
ਮੈਂ ਮੇਨ ਤਾਂ ਮੇਰਾ ਓਲੰਪਿਕਸ ਜਾਣਾ ਮੋਟਿਵ ਆ, ਸ਼ੌਂਕ ਲਈ ਕਰਦੇ ਹਾਂ ਤੇ ਅੱਗੇ ਵੱਧਦੇ ਜਾਂਦੇ ਹਾਂ, ਬਸ ਇਹੀ।
ਅਭੈਜੋਤ ਸਿੰਘ ਆ, ਮੈਂ ਜਲੰਧਰ ਰਹਿੰਦਾ ਆ। ਮੈਂ ਸ਼ੂਟਿੰਗ ਏਅਰ ਪਿਸਟਲ 10 ਮੀਟਰ ਇੱਥੇ ਹੀ ਕਰਦਾ ਹੈਗਾ ਵਾਂ ਮੋਹਾਲੀ। ਤੇ ਅੱਜ ਸਾਡਾ ਮੈਚ ਹੈਗਾ ਆ। ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਰਕਾਰ ਸਾਡੇ ਵਾਸਤੇ ਇੰਨੇ ਮੈਚ ਕਰਾ ਰਹੀ ਹੈ, ਕਿਉਂਕਿ ਇਹਦੇ ਨਾਲ ਸਾਨੂੰ ਫਾਈਨੈਂਸ਼ੀਅਲ ਹੈਲਥ ਵੀ ਮਿਲਣੀ ਆ, ਹੈਲਪ ਵੀ ਮਿਲੂਗੀ, ਜਿਸ ਕਰਕੇ ਅੱਗੇ ਵੀ ਬੱਚੇ ਹੁਣ ਸਾਨੂੰ ਦੇਖ ਕੇ ਵੀ ਕੋਈ ਮੋਟੀਵੇਟ ਹੋਣਗੇ। ਮੈਂ ਵੈਸੇ ਹਜੇ ਕਾਲਜ 'ਚ ਪੜ੍ਹਦਾ, ਪਰ ਮੈਨੂੰ ਇੰਨਾ ਲੱਗ ਰਿਹਾ ਕਿ ਮੈਂ ਇਹ ਗੇਮ 'ਚ ਕੁਛ ਕਰ ਸਕਦਾ, ਆਪਣੇ ਘਰਦਿਆਂ ਦਾ ਨਾਂ ਰੋਸ਼ਨ ਕਰਾਂ, ਪੰਜਾਬ ਦਾ ਨਾਂ ਰੋਸ਼ਨ ਕਰਾਂ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਾਂ।
ਪ੍ਰੇਰਨਾ ਕੌਣ ਹੈ ਤੁਹਾਡੀ?
ਮੇਰੇ ਜੀ ਜਿਹੜੇ ਓਲੰਪੀਅਨ ਹੁਣ ਸਾਰੇ ਹੋ ਕੇ ਗਏ ਆ, ਸਰਬਜੋਤ ਸਿੰਘ ਹੋ ਗਏ, ਮਨੂ ਭਾਕਰ ਹੋ ਗਏ, ਹੋਰ ਸਰਬਜੋਤ, ਚੀਮਾ ਸਰ ਹੋ ਗਏ ਜਿਹੜੇ।
ਬਿੰਦਰਾ। ਬਿੰਦਰਾ ਜੀ।
ਅਭਿਨਵ ਬਿੰਦਰਾ ਜੀ, ਉਹ ਤਾਂ ਬਹੁਤ ਵੱਡੇ ਹੋ ਗਏ ਨਾ, ਮਤਲਬ ਕਿ ਉਹਨਾਂ ਦਾ ਤਾਂ ਕੋਈ ਟੱਚ ਹੀ ਨਹੀਂ ਕਰ ਸਕਦਾ ਹਜੇ ਤੱਕ। ਬਾਕੀ ਸਾਰੇ ਕਿਸੇ ਨਾ ਕਿਸੇ ਤੋਂ, ਸਭਨਾਂ ਤੋਂ ਸਿੱਖਣ ਨੂੰ ਮਿਲਦਾ ਹੈ ਕੁਛ ਨਾ ਕੁਛ ਤਾਂ।
ਫੈਸਿਲਿਟੀਆਂ ਕਿਵੇਂ?
ਫੈਸਿਲਿਟੀਜ਼ ਬਹੁਤ ਵਧੀਆ ਆ, ਰੇਂਜ ਬਹੁਤ ਵਧੀਆ ਬਣਾ ਦਿੱਤੀ ਆ, ਮਤਲਬ ਕਿ ਕਹਿ ਨਹੀਂ ਸਕਦੇ ਕਿ ਇਹ ਪੰਜਾਬ ਵਿੱਚ ਬਣਾਈ ਗਈ ਆ। ਬਹੁਤ ਵਧੀਆ ਰੇਂਜ ਬਣਾ ਦਿੱਤੀ ਆ, ਸਾਊਂਡ ਪ੍ਰੂਫ ਕਰ ਦਿੱਤਾ, ਫੁੱਲ ਏਸੀ ਕਰ ਦਿੱਤਾ, ਡਿਜੀਟਲ ਫੁੱਲ ਆ।
ਮੋਹਾਲੀ ਹੈ?
ਮੋਹਾਲੀ ਜੀ।
ਖੁਸ਼?
ਜੀ ਜੀ।